ਵਸਾਉਣ ਵਾਲੇ ਤਾਂ ਹੁਣ ਹੀ ਆਏ ਆ, ਪਿਛਲੇ ਸੱਤਰ ਸਾਲਾਂ ਤੋਂ ਆਪਣੀ ਲੁੱਟ ਹੋ ਰਹੀ ਆ। ਸਾਡਾ ਸੂਆ ਬਣਿਆ ਹੈ, ਕਦੀ ਵੀ ਇੱਥੇ ਪਾਣੀ ਨਹੀਂ ਸੀ ਆਇਆ। ਸਰਕਾਰਾਂ ਕਹਿੰਦੇ ਅਸੀਂ ਅੱਠ ਘੰਟੇ ਬਿਜਲੀ ਦੇਵਾਂਗੇ, ਪਿਛਲੀਆਂ ਸਰਕਾਰਾਂ ਅੱਠਾਂ ਚੋਂ ਵੀ ਸਾਡੇ ਕਦੀ ਚਾਰ ਆਉਣੀ ਤੇ ਕਦੀ ਦੋ ਆਉਣੀ, ਉਹ ਵੀ ਕੱਟ ਲੱਗ ਜਾਣੇ।
ਵੀ ਜਿਹੜੀ ਆਉਣ ਵਾਲੀ ਸਰਕਾਰ ਸਾਡੀ ਆਈ ਏ, ਇਹਨੇ ਲੁੱਟਣ ਤੋਂ ਬਚਾਇਆ ਹੈ। ਤੇ ਜਿਹੜੀ ਮੋਟਰਾਂ ਵਾਲੀ ਬਿਜਲੀ ਸੀ ਸਪਲਾਈ ਚੌਵੀ ਘੰਟੇ ਰਹਿੰਦੀ, ਅਸੀਂ ਆਹ ਮੋਟਰਾਂ ਬੰਦ ਕਰਦੇ ਹਾਂ।
ਦੇਖੋ ਜੀ, ਮਿਲੂਗਾ, ਬੀਬੀਆਂ ਨੂੰ ਹਜ਼ਾਰ ਜ਼ਰੂਰ ਮਿਲੂਗਾ, ਹਾਂ ਜ਼ਰੂਰ ਮਿਲੂਗਾ।
ਪਹਿਲਾਂ ਇੰਨੀਆਂ ਨਹੀਂ ਸੀ ਮਿਲਦੀਆਂ ਜਿੰਨੀਆਂ ਇਹ ਸਰਕਾਰ 'ਚ ਮਿਲੀਆਂ ਨੇ ਸਾਨੂੰ।
ਦੋ ਢਾਈ ਸਾਲਾਂ ਦੇ ਵਿੱਚ ਵਿੱਚ ਜਿੰਨਾ ਕੰਮ ਕੀਤਾ, ਇਹਨਾਂ ਸੱਤਰ ਸਾਲਾਂ ਦੇ ਵਿੱਚ ਨਹੀਂ ਹੋਇਆ। ਲੁੱਟ ਲਿਆ, ਲੁੱਟ ਕੇ ਵੀ ਬਹੁਤ ਕੁਝ ਬਚਦਾ। ਜੇ ਲੁੱਟ ਲਓ ਥੋੜਾ ਮੋਟਾ ਤੇ ਦੇ ਦਿਓ ਤੇ ਉਹ ਤਾਂ ਵੀ ਬਹੁਤ ਹੈ ਪੰਜਾਬ ਵਾਸਤੇ।
ਜਾਣਦੇ ਨੇ। ਸੋ ਆਮ ਆਦਮੀ ਪਾਰਟੀ ਜਦੋਂ ਦੀ ਸਰਕਾਰ ਆਈ ਹੈ, ਦੋ ਸਾਲ ਹੋਏ ਨੇ, ਥਾਣੇ ਦਰਬਾਰ ਵੀ ਠੀਕ ਹੈ। ਠੀਕ ਹੈ। ਜੇ ਆਪਾਂ ਗੱਲ ਕਰੀਏ ਕੰਮਾਂ ਦੀ ਤਾਂ ਕੰਮ ਤਾਂ ਫਿਰ ਹੌਲੀ ਹੌਲੀ ਹੋਣਗੇ ਨਾ ਜੀ, ਦੋ ਸਾਲਾਂ 'ਚ ਤਾਂ ਤੁਸੀਂ ਆਪ ਹੀ ਸਿਆਣੇ ਹੋ ਜੀ। ਗੁਰਮੀਤ ਸਿੰਘ ਖੁੱਡੀਆਂ ਸਾਡੇ ਅ, ਲੋਕ ਸਭਾ ਹਲਕਾ ਸਰੂਪ ਬਠਿੰਡਾ ਤੋਂ, ਉਹਨਾਂ ਨੂੰ ਜਿਤਾਉਣ ਦੀ ਕੋਸ਼ਿਸ਼।
ਖੁੱਡੀਆਂ ਬਹੁਤ ਵਧੀਆ ਜੀ, ਅ, ਸਿਆਸਤਦਾਨ ਨੇ, ਦਰਵੇਸ਼ ਸਿਆਸਤਦਾਨ ਨੇ, ਅਸੀਂ ਕਈ ਵਾਰੀ ਉਹਨਾਂ ਨੂੰ ਮਿਲੇ ਆ। ਤਾਂ ਆਉਂਦੀ ਆ ਜਦੋਂ ਵੋਟਾਂ ਲੈਣ ਵਾਰੀ ਆਉਂਦੀ ਆ, ਉਦੋਂ ਬਾਅਦ ਉਹਨਾਂ ਦੇ ਵੀ ਦਰਸ਼ਨ ਨਹੀਂ ਹੁੰਦੇ।
ਆਮ ਪਾਰਟੀ ਦਾ ਵਧੀਆ ਕੰਮ ਲੱਗਾ ਜੀ।
ਪਾਰਟੀ ਦੀ ਹੋ ਗਈ ਜੀ ਬੱਲੇ ਬੱਲੇ।
ਅੱਛਾ, ਕਿਉਂ, ਇਹੋ ਜਿਹਾ ਕੀ ਕਰਤਾ?
ਬਹੁਤ ਬਹੁਤ ਵਧੀਆ ਕੰਮ ਕਰੇ ਇਹਨਾਂ।
ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਾਂਗੇ ਵੀ ਕਿਹੜੀ ਸਰਕਾਰ ਇਸ ਸਮੇਂ ਵਧੀਆ ਕੰਮ ਕਰ ਰਹੀ ਹੈ ਤੇ ਕਿੰਨਾ ਨੇ ਪਹਿਲਾਂ ਵਧੀਆ ਕੰਮ ਕੀਤਾ ਤੇ ਕਿਹਨੇ ਲੁੱਟਿਆ ਪੰਜਾਬ ਤੇ ਕਿਹਨੇ ਵਸਾਇਆ, ਸਾਰੀ ਗੱਲਬਾਤ ਕਰਾਂਗੇ। ਮਾਨਸਾ ਦੇ ਪਿੰਡ ਸੰਘਾ ਪਹੁੰਚੇ ਆ ਤੇ ਇੱਥੇ ਸੱਥ ਦੇਖੋ ਤੁਸੀਂ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਪਹਿਲੀ ਸੱਥ ਦੇਖੀ ਹੈ ਜਿੱਥੇ ਇੰਨੇ ਬੰਦੇ ਮੌਜੂਦ ਮਿਲ ਗਏ। ਤਾਂ ਹੁਣ ਗੱਲਬਾਤ ਕਰਦੇ ਆ ਸਾਰਿਆਂ ਦੇ ਨਾਲ, ਕੱਲੇ ਕੱਲੇ ਤੋਂ ਜਾਣਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਅ, ਕੀ ਨਾਮ ਹੈ?
ਗੁਰਦੇਵ ਸਿੰਘ।
ਗੁਰਦੇਵ ਜੀ, ਕੀ ਪਹਿਲਾਂ ਤਾਂ ਇਹੀ ਪੁੱਛਾਂਗੇ ਵੀ ਹੁਣ ਤੱਕ ਪੰਜਾਬ ਨੂੰ ਲੁੱਟਿਆ ਤੇ ਵਸਾਇਆ ਕਿਹਨੇ?
ਲੁੱਟਣ ਦੀ ਤਾਂ ਕੋਈ ਕਿਸੇ ਨੂੰ ਭੁੱਲ ਨਹੀਂ ਹੈਗੀ ਵੀ ਕਿੰਨਾ ਲੁੱਟਿਆ ਹੈ, ਤੇ ਵਸਾਉਣ ਵਾਲੇ ਤਾਂ ਹੁਣ ਹੀ ਆਏ ਆ। ਪਿਛਲੇ ਸੱਤਰ ਸਾਲਾਂ ਤੋਂ ਆਪਣੀ ਲੁੱਟ ਹੋ ਰਹੀ ਹੈ ਤੇ ਇਹ ਲੁੱਟੀਂਦੇ ਹੀ ਆ ਰਹੇ ਆ। ਹੁਣ ਦੋ ਸਾਲ ਹੋ ਗਿਆ ਵੀ ਵਾਰਸ ਮਿਲਿਆ ਪੰਜਾਬ ਦਾ। ਮਾਨ ਸਾਹਿਬ ਮੁੱਖ ਮੰਤਰੀ ਬਹੁਤ ਸਿਆਣੇ ਹੋਏ, ਸੁਲਝੇ ਹੋਏ, ਬੜੀ ਦਲੇਰ ਹਿਸਾਬ ਨਾਲ ਲ- ਫੈਸਲੇ ਲੈ ਰਹੇ ਆ, ਬੜੇ ਸਿਆਸਤਦਾਨ ਹੈ, ਸੁਲਝੇ ਹੋਏ।
ਅੱਛਾ, ਇੱਥੇ ਫਿਰ ਜੇ ਆਪਾਂ ਹੁਣ ਇਹ ਗੱਲ ਕਰੀਏ ਵੀ ਪਾਰਟੀ ਨੇ ਦਿੱਤਾ ਕੀ ਹੈ, ਕਿਉਂਕਿ ਜੇ ਤੁਸੀਂ ਕਹਿੰਦੇ ਹੋ ਭਗਵੰਤ ਮਾਨ, ਭਗਵੰਤ ਮਾਨ ਨੇ ਹੁਣ ਤੱਕ ਦੇ ਕੀ ਦਿੱਤਾ, ਇਹੋ ਜਿਹਾ ਕੀ ਘੋਲ ਕੇ ਪਿਆ ਜਿਹੜਾ ਲੋਕ ਭਗਵੰਤ ਮਾਨ ਕਹੀ ਜਾਂਦੇ?
ਸਰ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਆ ਸਾਡਾ ਸੂਆ ਬਣਿਆ ਹੈ, ਕਦੀ ਵੀ ਇੱਥੇ ਪਾਣੀ ਨਹੀਂ ਸੀ ਆਇਆ।
ਅੱਛਾ।
ਅਸੀਂ ਪਾਣੀ ਪੀਣ ਤੋਂ ਮੁਹਤਾਜ ਸੀਗੇ, ਅੱਜ ਪਾਣੀ ਵੇਖ ਲਓ ਸਾਹਮਣੇ ਕਿੰਨਾ ਪਾਣੀ ਹੈ। ਫਿਰ ਬਿਜਲੀ ਦੀ ਇਹ ਸਮੱਸਿਆ, ਸਰਕਾਰਾਂ ਕਹਿੰਦੀਆਂ ਅਸੀਂ ਅੱਠ ਘੰਟੇ ਬਿਜਲੀ ਦੇਵਾਂਗੇ, ਪਿਛਲੀਆਂ ਸਰਕਾਰਾਂ ਅੱਠਾਂ ਚੋਂ ਵੀ ਸਾਡੇ ਕਦੀ ਚਾਰ ਆਉਣੀ ਤੇ ਕਦੀ ਦੋ ਆਉਣੀ, ਉਹ ਵੀ ਕੱਟ ਲੱਗ ਜਾਣੇ। ਝੋਨੇ ਵਾਲੇ ਸੀਜ਼ਨ ਦੇ ਵਿੱਚ ਜੀ ਅਸੀਂ ਆਪਦੇ ਮੋਟਰਾਂ ਬੰਦ ਕਰਕੇ ਕੱਦੂ ਕੀਤੇ ਆ।
ਅੱਛਾ।
ਹੋਰ ਇਸ ਤੋਂ ਵੱਡੀਆਂ ਪ੍ਰਾਪਤੀਆਂ ਕੀ ਹੁੰਦੀਆਂ ਕਿਸਾਨਾਂ ਵਾਸਤੇ?
ਅੱਛਾ, ਜੇ ਆਪਾਂ ਗੱਲ ਕਰੀਏ ਵੀ ਅਕਾਲੀ ਦਲ ਵੱਲੋਂ ਇੱਕ ਰੈਲੀ ਕੱਢੀ ਗਈ ਵੀ ਪੰਜਾਬ ਬਚਾਇਆ ਜਾਊਗਾ, ਕਹਿੰਦੇ ਵੀ ਅ, ਲੁੱਟ ਲਿਆ ਪੰਜਾਬ ਭਗਵੰਤ ਮਾਨ ਨੇ, ਤਾਂ ਕਿਵੇਂ ਦੇਖਦੇ ਹੋ?
ਨਹੀਂ ਜੀ, ਮੈਂ ਤਾਂ ਇਹ ਕਹਿਣਾ ਵੀ ਜਿਹੜੀ ਆਉਣ ਵਾਲੀ ਸਰਕਾਰ ਸਾਡੀ ਆਈ ਏ, ਇਹਨੇ ਲੁੱਟਣ ਤੋਂ ਬਚਾਇਆ ਹੈ।
ਅੱਛਾ।
ਜਿਹੜੇ ਲੁੱਟਦੇ ਹੁੰਦੇ ਸੀ ਕਿ ਨਹੀਂ, ਉਹਨਾਂ ਤੋਂ ਇਹ ਸਰਕਾਰ ਨੇ ਬਚਾਇਆ ਹੈ। ਔਰ ਸਾਡੀ ਸਰਕਾਰ ਨੇ ਜੋ ਸੀਐਮ ਭਗਵੰਤ ਮਾਨ ਜੀ ਨੇ ਔਰ ਸਾਡੇ ਮੌਜੂਦਾ ਐਮਐਲਏ ਨੇ ਸਰਦੂਲਗੜ੍ਹ ਹਲਕੇ ਦੇ, ਸਾਡੇ ਬਹੁਤ ਹਰਮਨ ਪਿਆਰੇ ਗੁਰਪ੍ਰੀਤ ਸਿੰਘ ਜੀ ਬਣਾਵਾਲੀ, ਉਹਨਾਂ ਨੇ ਹਲਕੇ ਦੇ ਸਾਡੇ ਬਹੁਤ ਜ਼ਿਆਦਾ ਵਿਕਾਸ ਕਰਾਇਆ ਹੈ।
ਵਿਕਾਸ ਦਾ ਤੁਹਾਨੂੰ ਮੂੰਹ ਬੋਲਦੀ ਤਸਵੀਰ ਤੁਹਾਡੇ ਸਾਹਮਣੇ ਆ ਜੀ।
ਅੱਛਾ।
ਹਾਂਜੀ, ਚੌਵੀ ਘੰਟੇ ਜਿਹੜੀ ਮੋਟਰਾਂ ਵਾਲੀ ਬਿਜਲੀ ਸੀ ਸਪਲਾਈ ਚੌਵੀ ਘੰਟੇ ਰਹਿੰਦੀ, ਅਸੀਂ ਆਹ ਮੋਟਰਾਂ ਬੰਦ ਕਰਦੇ ਹਾਂ ਜੀ।
ਇਹਨਾਂ ਨਾਲ ਸਰ ਜਾਂਦਾ ਕੱਲੀਆਂ ਇਹਨਾਂ ਚੀਜ਼ਾਂ ਨਾਲ?
ਨਹੀਂ ਜੀ, ਹੋਰ ਵੀ ਸਹੂਲਤਾਂ ਨੇ ਜਿਹੜੀਆਂ ਕਾਫੀ ਸਹੂਲਤਾਂ ਸੀ ਉਹਨਾਂ ਨੂੰ, ਕਾਫੀ ਸਹੂਲਤਾਂ ਨੂੰ ਜਿਹੜਾ ਬਹੁਤ ਜ਼ਿਆਦੀਆਂ ਸਹੂਲਤਾਂ ਸਾਡੇ ਪਿੰਡ ਨੂੰ ਦਿੱਤੀਆਂ ਨੇ, ਹਲਕੇ ਨੂੰ ਦਿੱਤੀਆਂ ਨੇ।
ਅੱਛਾ ਅੱਛਾ, ਪਹਿਲਾਂ ਪਹਿਲਾਂ ਨਹੀਂ ਮਿਲਦੀਆਂ ਸੀ?
ਨਹੀਂ ਜੀ, ਪਹਿਲਾਂ ਇੰਨੀਆਂ ਨਹੀਂ ਸੀ ਮਿਲਦੀਆਂ ਜਿੰਨੀਆਂ ਇਹ ਸਰਕਾਰ 'ਚ ਮਿਲੀਆਂ ਨੇ ਸਾਨੂੰ।
ਅੱਛਾ, ਤੇ ਕੁੱਲ ਮਿਲਾ ਕੇ ਸਹੀ ਚੱਲ ਰਿਹਾ?
ਹਾਂਜੀ, ਬਿਲਕੁਲ ਜੀ, ਬਹੁਤ ਵਧੀਆ ਸਹੀ ਚੱਲ ਰਿਹਾ ਜੀ।
ਲੋਕ ਕਹਿੰਦੇ ਬਦਲਾਅ ਰਾਸ ਨਹੀਂ ਆਇਆ ਕਿਸੇ ਨੂੰ, ਆ ਗਿਆ ਤੁਹਾਡੇ ਪਿੰਡ ਵਾਲਿਆਂ ਨੂੰ?
ਨਹੀਂ ਜੀ, ਸਾਡੇ ਪਿੰਡ ਨੂੰ ਤਾਂ ਆ ਗਿਆ ਜੀ, ਸਾਡੇ ਹਲਕੇ ਨੂੰ ਵੀ ਆ ਗਿਆ, ਸਰਦੂਲਗੜ੍ਹ ਹਲਕੇ ਨੂੰ ਵੀ ਵਿਕਾਸ ਹੈ। ਹਾਂਜੀ।
ਅੱਛਾ, ਬਾਬਾ ਜੀ ਕਿਵੇਂ ਦੇਖਦੇ ਹੋ ਫਿਰ?
ਇਹ ਤਾਂ ਜੀ ਬੜਾ ਠੀਕ ਦੇਖਦੇ ਆ, ਬੜਾ ਵਧੀਆ ਠੀਕ ਦੇਖਦੇ ਆ।
ਹੈਂ? ਅੱਛਾ, ਇੰਨੇ ਵਾਰ ਐਮਪੀ ਐਮਐਲਏ ਬਣਾਇਆ, ਕੋਈ ਆਇਆ ਕਿਸੇ ਦਾ ਢੰਗ ਲੋਟ?
ਨਾ ਇਹ ਹੀ ਆਉਂਦੇ ਰਹੇ, ਸਾਡੇ ਨਾਲ ਬੜਾ ਮੇਲ ਕਰਦੇ ਨੇ, ਬੜਾ ਸਾਡੇ ਨਾਲ।
ਹੈਂ? ਕਿਹਦਾ ਕੰਮ ਵਧੀਆ ਲੱਗਿਆ?
ਸਾਨੂੰ ਤਾਂ ਇਹ ਚੰਗਾ ਲੱਗਦਾ ਜੀ, ਆਮ ਪਾਰਟੀ।
ਕਿਹੜਾ? ਆਮ ਪਾਰਟੀ ਵਧੀਆ ਲੱਗਦੀ ਆ।
ਹਾਂਜੀ।
ਅੱਛਾ, ਪਹਿਲਾਂ ਦੇਖਿਆ ਸੀ ਕਦੇ ਇਹੋ ਜਿਹਾ ਕੁਝ?
ਨਾ ਜੀ, ਪਹਿਲੋਂ ਆਉਂਦੇ ਸੀ, ਮਤਲਬ ਆਪਦੇ ਵੜ ਜਾਂਦੇ ਸੀ ਲੀਡਰਾਂ ਦੇ ਘਰਾਂ ਦੇ ਵਿੱਚ, ਕੋਈ ਗੱਲ ਨਹੀਂ ਕਰਨ ਦਿੰਦਾ, ਕੋਈ ਮਤਲਬ ਕਿਸੇ ਨੂੰ ਮਿਲਣ ਨਹੀਂ ਦਿੰਦਾ।
ਹੂੰ। ਅੱਛਾ। ਹੂੰ।
ਹੁਣ ਸਾਰੇ ਗੱਲਬਾਤ ਕਰਦੇ ਸਾਰੇ ਵਿੱਚ ਬਹਿ ਕੇ।
ਸਾਰੇ ਮਿਲਦੇ ਵਧੀਆ।
ਹਾਂ।
ਅੱਛਾ, ਤੁਸੀਂ ਨੌਜਵਾਨ ਹੋ, ਨੌਜਵਾਨਾਂ ਦੇ ਤਰੀਕੇ ਨਾਲ ਸੋਚਿਆ ਜਾਵੇ ਜਾਂ ਦੇਖਿਆ ਜਾਵੇ ਤਾਂ ਕਿਹੜੇ ਤਰੀਕੇ ਨਾਲ ਸਰਕਾਰ ਸਹੀ ਲੱਗਦੀ ਹੈ?
ਤਰੀਕਾ ਹੈ ਜੀ, ਸੱਤਰ ਸਾਲ ਬਰਦਾਸ਼ਤ ਕੀਤਾ ਉਹਨਾਂ ਨੂੰ, ਇਹਨਾਂ ਨੂੰ ਤਾਂ ਦੋ ਸਾਲ ਹੀ ਹੋਏ ਆ। ਜੇ ਸੱਤਰ ਸਾਲ ਉਹਨਾਂ ਨੂੰ ਬਰਦਾਸ਼ਤ ਕਰਦੇ ਤਾਂ ਵੇਖ ਲਓ ਹੌਲੀ ਹੌਲੀ ਅੱਗੇ ਅੱਗੇ ਕੀ ਬਣਦਾ। ਬਾਕੀ ਦੋ ਢਾਈ ਸਾਲਾਂ ਦੇ ਵਿੱਚ ਵਿੱਚ ਜਿੰਨਾ ਕੰਮ ਕੀਤਾ ਇਹਨਾਂ ਸੱਤਰ ਸਾਲਾਂ ਦੇ ਵਿੱਚ ਨਹੀਂ ਹੋਇਆ।
ਅੱਛਾ, ਕੀ ਕੰਮ ਕਰਤੇ?
ਕੰਮ ਨਹਿਰ ਦਾ ਪਾਣੀ ਸਾਡੇ ਖਾਲੇ ਬੰਦ ਕਰਤੇ ਸੀ ਲੋਕਾਂ ਨੇ, ਜਦੋਂ ਪਾਣੀ ਨਹੀਂ ਆਇਆ ਖਾਲੇ ਬੰਦ, ਪਾਨੇ ਚੱਕ ਲਏ ਲੋਕਾਂ ਨੇ।
ਅੱਛਾ। ਹੂੰ।
ਆਹ ਹੁਣ ਦੋ ਦੋ ਮਹੀਨੇ ਪਿਛਲਿਆਂ ਦੇ ਵਿੱਚ ਨਹਿਰ ਦਾ ਕੰਮ ਚੱਲਦਾ ਸੀ, ਤਾਂ ਕਰਕੇ ਜਦੋਂ ਨਹਿਰ ਆਈ ਲੋਕਾਂ ਨੇ ਪਾਨੇ ਸੱਟ ਕੇ ਕਹੀਆਂ ਚੁੱਕ ਲਈਆਂ ਦੁਬਾਰਾ।
ਹੂੰ। ਅੱਛਾ, ਤੇ ਲੋਕ ਕਹਿੰਦੇ ਵੀ ਲੁੱਟ ਲਿਆ ਭਗਵੰਤ ਮਾਨ ਨੇ ਤਾਂ।
ਨਹੀਂ ਲੁੱਟ ਲਿਆ, ਲੁੱਟ ਲਿਆ, ਲੁੱਟ ਕੇ ਵੀ ਬਹੁਤ ਕੁਝ ਬਚਦਾ।
ਹੂੰ।
ਜੇ ਲੁੱਟ ਲਓ ਥੋੜਾ ਮੋਟਾ ਤੇ ਦੇ ਦਿਓ ਤੇ ਉਹ ਤਾਂ ਵੀ ਬਹੁਤ ਹੈ ਪੰਜਾਬ ਵਾਸਤੇ।
ਅੱਛਾ।
ਦਿਓ ਤਾਂ ਸਹੀ ਨਾ ਥੋੜਾ ਬਹੁਤਾ।
ਹੂੰ।
ਜੇ ਲੁੱਟ ਲਿਆ ਤੇ ਜੇ ਲੁੱਟਣ ਦੀ ਚੱਲ ਕੋਈ ਗੱਲ ਨਹੀਂ, ਦਿੱਤਾ ਵੀ ਵੇਖੋ ਨਾ ਤੁਸੀਂ ਕੀ ਕੁਛ ਆ। ਹੈਂ।
ਅੱਛਾ, ਜੇ ਆਪਾਂ ਗੱਲ ਕਰਦੇ ਹਾਂ ਸਰਕਾਰ ਦੀ ਤੇ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਕੀ ਹੋਇਆ ਇਹੋ ਜਿਹਾ ਜਿਹੜਾ ਆਹ ਬਦਲਾਅ ਦੀ ਲੋੜ ਪੈ ਗਈ?
ਦੇਖੋ ਜੀ, ਪਿਛਲੀਆਂ ਸਰਕਾਰਾਂ ਪੱਚੀ ਸਾਲ, ਜਿਹੜੀ ਸਰਕਾਰ ਪੱਚੀ ਸਾਲ ਰਾਜ ਕਰ ਜੇ, ਹੁਣ ਅਕਾਲੀ ਕਹਿੰਦੇ ਵੀ ਅਸੀਂ ਆਹ ਵੀ ਕੀਤਾ, ਅਸੀਂ ਉਹ ਵੀ ਕੀਤਾ, ਅਸੀਂ ਆਹ ਵੀ ਕੀਤਾ। ਠੀਕ ਹੈ ਜੀ ਮਹਾਰਾਜ, ਜਿਹੜੀ ਸਰਕਾਰ ਪੱਚੀ ਸਾਲ ਰਾਜ ਕਰੇਗੀ ਕਰੂਗੀ ਤਾਂ ਹੈ ਨੇ ਜੀ।
ਹੂੰ। ਹੂੰ।
ਇਸ ਟਾਈਮ ਸਰਦਾਰ ਭਗਵੰਤ ਸਿੰਘ ਜੀ ਮਾਨ, ਕਿਉਂਕਿ ਪਹਿਲਾਂ ਦੋ ਹੀ ਸਰਕਾਰਾਂ ਸੀ, ਅਕਾਲੀ ਤੇ ਕਾਂਗਰਸੀ।
ਹੂੰ।
ਤੀਸਰੀ ਧਿਰ ਆਈ ਕਿਉਂਕਿ ਲੋਕ ਇਹਨਾਂ ਤੋਂ ਅੱਕ ਗਏ ਸੀ। ਅੱਕ ਕਿਉਂ ਗਏ ਸੀ? ਥਾਣੇ ਦਰਬਾਰੇ, ਹੋਰ ਕਈ ਗੱਲਾਂ ਸੀ ਜਿਨ੍ਹਾਂ ਦੇ ਵਿੱਚ ਮੰਨ ਲਓ, ਚਲੋ ਮੈਂ ਕੈਮਰੇ ਸਾਹਮਣੇ ਨਹੀਂ ਕਹਿ ਸਕਦਾ, ਲੋਕ ਆਪੇ ਜਾਣਦੇ ਨੇ।
ਹੂੰ।
ਸੋ ਆਮ ਆਦਮੀ ਪਾਰਟੀ ਜਦੋਂ ਦੀ ਸਰਕਾਰ ਆਈ ਹੈ, ਦੋ ਸਾਲ ਹੋਏ ਨੇ, ਥਾਣੇ ਦਰਬਾਰ ਵੀ ਠੀਕ ਹੈ, ਹੋਰ ਕੋਰਟ ਕਚਹਿਰੀ ਵੀ ਠੀਕ ਹੈ, ਇੱਧਰ ਉੱਧਰ ਵੀ ਠੀਕ ਹੈ।
ਹੂੰ। ਹੂੰ।
ਜੇ ਆਪਾਂ ਗੱਲ ਕਰੀਏ ਕੰਮਾਂ ਦੀ ਤਾਂ ਕੰਮ ਤਾਂ ਫਿਰ ਹੌਲੀ ਹੌਲੀ ਹੋਣਗੇ ਨਾ ਜੀ। ਦੋ ਸਾਲਾਂ 'ਚ ਤਾਂ ਤੁਸੀਂ ਆਪ ਹੀ ਸਿਆਣੇ ਹੋ ਜੀ, ਦੋ ਸਾਲਾਂ 'ਚ ਤਾਂ ਇੰਨਾ ਮਤਲਬ ਨਹੀਂ ਸਮਝ ਆਉਂਦਾ ਕੋਈ ਗੱਲ।
ਕਹਿੰਦੇ ਬੀਬੀਆਂ ਨੂੰ ਹਜ਼ਾਰ ਨਹੀਂ ਦਿੱਤਾ ਹਲੇ।
ਦੇਖੋ ਜੀ, ਮਿਲੂਗਾ ਬੀਬੀਆਂ ਨੂੰ ਹਜ਼ਾਰ ਜ਼ਰੂਰ ਮਿਲੂਗਾ, ਹਾਂ ਜ਼ਰੂਰ ਮਿਲੂਗਾ, ਕਿਤੇ ਨਹੀਂ ਗਿਆ ਉਹਨਾਂ ਦਾ ਹਜ਼ਾਰ ਰੁਪਈਆ, ਜ਼ਰੂਰ ਮਿਲੂਗਾ ਮਹਾਰਾਜ।
ਹੂੰ।
ਹਾਂ, ਪਿੰਡ ਦੀ ਹਵਾ ਤਾਂ ਆਮ ਆਦਮੀ ਪਾਰਟੀ ਨੂੰ ਕਹਿੰਦੀ ਹੈ ਜੀ।
ਅੱਛਾ, ਤੇ ਪਿੰਡ ਦੀ ਹਵਾ ਕੀ ਕਹਿੰਦੀ ਹੈ ਫਿਰ ਇਸ ਵਾਰ? ਅੱਛਾ, ਗੁਰਮੀਤ ਖੁੱਡੀਆਂ ਦਾ ਕਿਵੇਂ?
ਹਾਂਜੀ ਹਾਂ, ਗੁਰਮੀਤ ਸਿੰਘ ਖੁੱਡੀਆਂ ਸਾਡੇ ਲੋਕ ਸਭਾ ਹਲਕਾ ਸਰੂਪ ਬਠਿੰਡਾ ਤੋਂ, ਉਹਨਾਂ ਨੂੰ ਜਿਤਾਉਣ ਦੀ ਕੋਸ਼ਿਸ਼ ਕਰ।
ਹਾਂ ਹਾਂ, ਕਿਵੇਂ ਦੇਖਦੇ ਹੋ ਉਹਨਾਂ ਨੂੰ?
ਚੰਗੇ ਨੇ ਜੀ, ਵਧੀਆ ਨੇ, ਬਹੁਤ ਅੱਛੇ ਇਨਸਾਨ ਨੇ।
ਹੂੰ, ਜਾਂ ਮਿਲੇ ਹੋ ਕਦੇ?
ਹਾਂਜੀ ਮਿਲੇ ਮਹਾਰਾਜ ਜੀ, ਚੰਗੇ ਵਧੀਆ ਜੀ।
ਕੀ ਲੱਗਦਾ ਸੁਭਾਅ ਬਾਰੇ?
ਲ- ਲੱਗਦਾ ਵੀ ਪੰਜਾਬ ਦੀ ਆਵਾਜ਼ ਪਾਰਲੀਮੈਂਟ ਤੱਕ ਜ- ਪਹੁੰਚਣੀ ਮੁੱਦਿਆਂ ਦੀ?
ਕਰਨਗੇ ਜੀ, ਕਰਨ ਜ਼ਰੂਰ ਕਰਨਗੇ, ਜ਼ਰੂਰ ਕਰਨਗੇ।
ਹੈ।
ਮਿੱਠੜੇ ਬੋਲਣੇ ਨੇ, ਬੜੇ ਹੀ ਨੇਕ ਸੁਭਾਅ ਦੇ ਨੇ, ਕਿਉਂਕਿ ਚਿਹਰੇ ਤੋਂ ਪਤਾ ਲੱਗ ਜਾਂਦਾ ਇਨਸਾਨ ਦਾ।
ਅੱਛਾ।
ਮੈਂ ਉਹਨਾਂ ਨੂੰ ਮਿਲਿਆ, ਦੋ ਵਾਰੀ ਮਿਲ ਚੁੱਕਾ ਜੀ ਉਹਨਾਂ ਨੂੰ ਮੈਂ।
ਹੂੰ। ਅੱਛਾ, ਪਹਿਲਾਂ ਕਦੇ ਦੇਖੇ ਲੀਡਰ ਇਹੋ ਜਿਹੇ?
ਹਾਂਜੀ। ਨਹੀਂ, ਪਹਿਲਾਂ ਨਹੀਂ ਵੇਖੇ, ਪਹਿਲਾਂ ਤਾਂ ਦੂਰ ਹੀ ਕਹਿੰਦੇ ਜੀ ਵੀ ਪਿੱਛੇ ਜੀ ਪਿੱਛੇ, ਮਾੜਾ ਜਿਹਾ ਪਿੱਛੇ। ਮੈਂ ਹਾਂ, ਸੱਚੀ ਗੱਲ ਕਰਦਾ ਜੀ ਮੈਂ।
ਹੂੰ, ਅੱਛਾ। ਅੱਛਾ।
ਹਾਂ, ਤੇ ਉਹ ਦੂਰੋਂ ਆਵਾਜ਼ ਮਾਰ ਕੇ, ਆ ਕਾਕਾ, ਐ ਖਲੋ ਜਾਂਦੇ ਨੇ, ਜਿਹੜਾ ਮਰਜ਼ੀ ਫੋਟੋ ਕਰਾਈ ਜਾਵੇ, ਜਿਵੇਂ ਮਰਜ਼ੀ ਖੜੇ ਰਹੋ ਆਰਾਮ ਨਾਲ।
ਅੱਛਾ।
ਤੇ ਪਹਿਲਾਂ ਤਾਂ ਸਾਨੂੰ ਨੇੜੇ ਨਹੀਂ ਲੱਗਣ ਦਿੰਦੇ ਹੁੰਦੇ ਜੀ, ਸੱਚੀ ਗੱਲ ਦੱਸਦਾ ਤੁਹਾਨੂੰ ਮੈਂ।
ਹੂੰ। ਅੱਛਾ।
ਨਾ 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 ਨਾ, ਜੇ ਕਿਤੇ ਗੱਲ ਵੀ ਕਰਨੀ, ਇੱਥੇ ਸਾਡੇ ਪਰਮ ਸਤਿਕਾਰਯੋਗ ਸਰਦਾਰ ਬਲਵਿੰਦਰ ਸਿੰਘ ਭੂੰਦੜ ਜੀ ਆ ਗਏ ਤੇ ਮੈਂ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਔਰ ਜਿਹੜੇ ਉਹਨਾਂ ਦੇ ਅਹੁਦੇਦਾਰ ਸੀ ਉਹ ਮੈਨੂੰ ਕਹਿੰਦੇ ਪਿੱਛੇ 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 ਪਿੱਛੇ, ਵੀ ਮੈਂ ਕਿਹਾ ਯਾਰ ਦੱਸ ਮੈਨੂੰ ਕਰੋਨਾ ਹੋਇਆ, ਪਿੱਛੇ ਪਿੱਛੇ ਪਿੱਛੇ।
ਠੀਕ ਹੈ। ਤਾਂ ਇਸ ਤਰ੍ਹਾਂ ਇਸ ਤਰ੍ਹਾਂ ਦੀ ਗੱਲਾਂ ਪਿੰਡਾਂ ਦੇ ਵਿੱਚ ਆਮ ਹੋਈਆਂ ਪਈਆਂ ਨੇ ਵੀ ਕਿਤੇ ਲੀਡਰ ਮਿਲਦੇ ਨਹੀਂ, ਲੋਕਾਂ ਦੇ ਨੇੜੇ ਨਹੀਂ ਪਹੁੰਚ ਕਰਦੇ, ਤਾਂ ਕੁਝ ਵੱਖਰਾ ਜਿਹੜਾ ਦੇਖਣ ਨੂੰ ਮਿਲਦਾ।
ਹਾਂ, ਇਹ ਉਹਨਾਂ ਦੀ ਗੱਲ ਹੈ ਨਹੀਂ ਕਿ ਇਹ ਵਧੀਆ ਗੱਲ ਹੈ।
ਬਾਈ ਜੀ, ਕਿਵੇਂ ਦੇਖਦੇ ਹੋ ਫਿਰ ਜਿਹੜਾ ਹੁਣ ਚੱਲ ਰਿਹਾ, ਤਾਂ ਕੀ ਮਾਹੌਲ ਹੈ ਚੋਣਾਂ ਦਾ?
ਗੱਲ ਇਹ ਹੈ ਜੀ ਵੀ ਜੇ ਹੁਣ ਵਿਰੋਧੀ ਕਹਿਣ ਵੀ ਆਮ ਸਰਕਾਰ ਨੂੰ ਕਹਿੰਦੇ ਨੇ ਵੀ ਇਹਨਾਂ ਨੇ ਅ, ਸਾਡੇ ਪੰਤਾਲੀ ਪੈਂਤੀ ਪੈਂਤੀ ਤੀਹ ਤੀਹ ਸਾਲ ਦੇ ਕੰਮ ਨੇ, ਤੇ ਹੁਣ ਇਹਨਾਂ ਦੀ ਸਰਕਾਰ ਬਣੀ ਨੂੰ ਦੋ ਸਾਲ ਹੋਏ ਨੇ, ਦੋ ਸਾਲ ਦੇ ਵਿੱਚ ਬਰਾਬਰ ਕੰਮ ਕਿਵੇਂ ਕਰ ਦੇਣਗੇ?
ਹੂੰ।
ਪੰਜ ਸਾਲ ਦੇ ਦੇਣ, ਉਦੋਂ ਬਾਅਦ ਆਪਦੇ ਪੱਚੀ ਤੀਹ ਸਾਲ ਮਿਲਾ ਲੈਣ।
ਹੂੰ। ਅੱਛਾ, ਵੀ ਫਰਕ ਆ ਜਾਊਗਾ ਥੋੜਾ।
ਹਾਂਜੀ ਬਿਲਕੁਲ ਜੀ। ਸਾਨੂੰ ਅ, ਤੁਸੀਂ ਆ ਨਹਿਰ ਦੀ ਸੁਣੀ ਜਾਂਦੇ ਹੋ, ਪਿੱਛੇ ਵੀ ਪਿੰਡਾਂ ਚੋਂ ਹੋ ਕੇ ਆਏ ਹੋਗੇ, ਨਹਿਰ ਦੇ ਵਿੱਚ ਪਾਣੀ ਸਾਨੂੰ ਵਾਟਰ ਵਰਕਸਾਂ ਨਹੀਂ ਸੀ ਮਿਲਦਾ।
ਹੂੰ। ਹੂੰ।
ਇਸ ਟਾਈਮ ਖੇਤਾਂ ਦੇ ਵਿੱਚ ਸਾਡੀਆਂ ਮੋਟਰਾਂ ਬੰਦ ਪਈਆਂ, ਚੌਵੀ ਘੰਟੇ ਲਾਈਟ ਚੱਲੀ ਜਾਂਦੀ ਆ।
ਅੱਛਾ।
ਝੋਨਿਆਂ ਦੇ ਵਿੱਚ ਮੋਟਰਾਂ ਅਸੀਂ ਬੰਦ ਕਰਕੇ ਝੋਨੇ ਲਾਉਣੇ ਆ।
ਅੱਛਾ।
ਨੌਕਰੀਆਂ ਨੇ ਜਿਹੜੀਆਂ ਉਹ ਦੇਖ ਲਓ, ਨਿਰਪੱਖ ਕੰਮ ਹੁੰਦਾ ਹੈ, ਕੋਈ ਪੈਸੇ ਨਾਲ ਕੋਈ ਸਿਫਾਰਸ਼ ਨਹੀਂ, ਕੋਈ ਕੁਛ ਨਹੀਂ ਗਾ। ਪਿੰਡਾਂ ਦੇ ਵਿਕਾਸ ਵਧੀਆ ਹੋਈ ਜਾਂਦੇ ਨੇ, ਮੁਹੱਲਾ ਕਲੀਨਿਕ ਬਣੀ ਜਾਂਦੇ ਨੇ।
ਹੂੰ।
ਤੇ ਤੁਸੀਂ ਲਾ ਲਓ ਬੱਸਾਂ ਦੀ ਮਾਫ ਹੈ ਬੀਬੀਆਂ ਵਾਸਤੇ, ਹਜ਼ਾਰ ਰੁਪਈਆ ਜਿਹੜਾ ਉਹਨਾਂ ਨੇ ਕਿਹਾ ਉਹ ਵੀ ਆਊਗਾ, ਕਿਉਂਕਿ ਕੋਈ ਵੀ ਸਿਸਟਮ ਚਲਾਉਣ ਵਾਸਤੇ ਅ, ਉਹਨੂੰ ਪ੍ਰਬੰਧ ਤਾਂ ਉਹਦਾ ਕਰਨਾ ਪਊਗਾ ਨਾ ਪੈਸੇ ਦਾ।
ਹੂੰ। ਅੱਛਾ।
ਹਾਂਜੀ, ਵਧੀਆ ਕੰਮ ਹੋ ਰਿਹਾ ਜੀ।
ਖੁੱਡੀਆਂ ਖੁੱਡੀਆਂ ਪਰਿਵਾਰ ਨੂੰ ਕਿਵੇਂ?
ਖੁੱਡੀਆਂ ਬਹੁਤ ਵਧੀਆ ਜੀ, ਅ, ਸਿਆਸਤਦਾਨ ਨੇ, ਦਰਵੇਸ਼ ਸਿਆਸਤਦਾਨ ਨੇ, ਅਸੀਂ ਕਈ ਵਾਰੀ ਉਹਨਾਂ ਨੂੰ ਮਿਲੇ ਆ।
ਹੂੰ।
ਪਹਿਲਾਂ ਸਾਡੇ ਇੱਥੇ ਦੋ ਤਿੰਨ ਵਾਰੀ ਗੁਲਸ਼ਨ ਕੌਰ ਬਣੀ ਸੀ, ਅਸੀਂ ਕਿਸੇ ਨੇ ਉਹਦੇ ਦਰਸ਼ਨ ਹੀ ਨਹੀਂ ਕਰੇ ਜਿਹੜੀ ਐਮਪੀ ਬਣਦੀ ਸੀ।
ਅੱਛਾ। ਹੂੰ।
ਉਦੋਂ ਬਾਅਦ ਹਰਸਿਮਰਤ ਆਉਂਦੀ ਆ, ਜਦੋਂ ਵੋਟਾਂ ਲੈਣ ਵਾਰੀ ਆਉਂਦੀ ਆ, ਉਦੋਂ ਬਾਅਦ ਉਹਨਾਂ ਦੇ ਵੀ ਦਰਸ਼ਨ ਨਹੀਂ ਹੁੰਦੇ।
ਹੂੰ। ਅੱਛਾ।
ਪਰ ਇਹ ਸੁਲਝੇ ਹੋਏ ਇਨਸਾਨ ਨੇ, ਆਮ ਅਸੀਂ ਇਹਨਾਂ ਦੇ ਕੋਲੇ ਬੈਠ ਕੇ ਵਧੀਆ ਗੱਲਾਂ ਬਾਤਾਂ ਕਰਦੇ ਹਾਂ, ਕੋਈ ਨਫ਼ਰਤ ਨਹੀਂ, ਵਧੀਆ ਚੰਗੇ ਸਿਆਸਤਦਾਨ ਨੇ, ਸਾਨੂੰ ਇਹਨਾਂ ਤੋਂ ਭਰੋਸਾ ਹੈ।
ਹੂੰ। ਅੱਛਾ, ਉਹਨਾਂ ਦੇ ਪਿਤਾ ਨੂੰ ਜਾਣਦੇ ਹੋ ਤੁਸੀਂ?
ਹਾਂਜੀ, ਉਹਨਾਂ ਦੇ ਪਿਤਾ ਸੀਗੇ ਅ, ਜਗਦੇਵ ਸਿੰਘ ਖੁੱਡੀਆਂ।
ਅੱਛਾ।
ਹਾਂਜੀ, ਉਹ ਵੀ ਅ, ਦਰਵੇਸ਼ ਸੀਗੇ, ਸਿਆਸਤਦਾਨ ਸੀਗੇ।
ਹੂੰ। ਅੱਛਾ, ਤੇ ਇਸ ਵਾਰ ਪਿੰਡ ਦੀ ਹਵਾ ਕੀ ਕਹਿੰਦੀ ਹੈ ਫਿਰ?
ਹਾਂਜੀ। ਪਿੰਡ ਦੀ ਹਵਾ ਜੀ, ਇੱਕ ਵਾਰੀ ਜਿਵੇਂ ਪਹਿਲੀ ਵਾਰੀ ਬਾਈ ਚ ਮੌਕਾ ਦਿੱਤਾ ਹੈ, ਹੁਣ ਲੋਕ ਸਭਾ ਦੇ ਵਿੱਚ ਵੀ, ਸੈਂਟਰ ਦੇ ਵਿੱਚ ਵੀ ਇਹਨਾਂ ਨੇ ਅ, ਉਹਨਾਂ ਨੂੰ ਸੰਯੋਗ ਕਰਕੇ ਇਹਨਾਂ ਨੂੰ ਮੌਕਾ ਇੱਕ ਦੇਣਾ ਹੈ।
ਹੂੰ। ਹੂੰ।
ਉਸ ਤੋਂ ਬਾਅਦ ਕੰਮ ਕਰਨਗੇ ਠੀਕ ਆ, ਨਹੀਂ ਤਾਂ ਲੋਕ ਪਲਟ ਜਾਣਗੇ।
ਹੂੰ।
ਇੱਕ ਵਾਰੀ ਮੌਕਾ ਜ਼ਰੂਰ ਦੇਣਗੇ ਜੀ ਸਾਰੇ ਅ, ਲੋਕਾਂ ਦੀ ਹਵਾ ਇਹ ਆ ਵੀ ਇੱਕ ਵਾਰੀ ਮੌਕਾ ਦਿਆਂਗੇ ਸੈਂਟਰ ਦੇ ਵਿੱਚ ਅ, ਆਮ ਸਰਕਾਰ ਨੂੰ, ਖੁੱਡੀਆਂ ਸਾਹਿਬ ਨੂੰ।
ਕਿਹਨੂੰ? ਅੱਛਾ, ਤੇ ਹੋਰ ਵੀ ਬਜ਼ੁਰਗ ਜਾਂ ਆਪਣੇ ਨਾਲ ਇਹ ਪਿੰਡ ਦੇ ਵਾਲੇ ਨੇ, ਕਿਵੇਂ ਦੇਖਦੇ ਹੋ ਫਿਰ, ਕਿੰਨਾ ਕੁ ਕੰਮ ਹੋਇਆ ਪਿੰਡ 'ਚ?
ਹਾਂਜੀ।
ਬਹੁਤ ਵਧੀਆ ਜੀ, ਬਹੁਤ ਵਧੀਆ ਕੰਮ ਹੋਈ ਜਾਂਦਾ।
ਹੈਂ? ਅਕਾਲੀ ਦਲ ਦੇ ਕੰਮ ਨਹੀਂ ਵਧੀਆ ਲੱਗੇ?
ਨਹੀਂ ਜੀ, ਨਾ।
ਕਿਉਂ? ਤੇ ਕਾਂਗਰਸ ਦੇ?
ਕਾਂਗਰਸ ਦੇ ਵੀ ਨਹੀਂ ਠੀਕ ਲੱਗੇ।
ਅੱਛਾ, ਕੱਲੀ ਆਮ ਆਦਮੀ?
ਹੂੰ ਇਹ ਤਾਂ ਬਹੁਤ ਵਧੀਆ ਕੰਮ ਕਰੀ ਜਾਂਦੇ, ਕੋਲੇ ਬਹਿ ਕੇ ਗੱਲਬਾਤ ਕਰ ਲਈ ਦੀ, ਕੋਈ ਇਹੋ ਜਿਹੀ ਗੱਲ ਨਹੀਂ ਵੀ ਆਖਣਗੇ ਵੜੋ ਨਾ।
ਅੱਛਾ।
ਅਕਾਲੀਆਂ ਕਾਂਗਰਸ ਦੇ ਵੇਲੇ ਕਹਿੰਦੇ ਪਰਾਂ ਪਰਾਂ ਮੋਫਰ ਸਾਹਿਬ ਨਾਲ ਗੱਲ ਨਹੀਂ ਕਰਨੀ ਤੁਸੀਂ, ਅੰਦਰ ਨਾ ਵੜਿਓ, ਨਾ ਲਵੇ ਨਾ ਲੱਗੋ।
ਅੱਛਾ ਅੱਛਾ, ਵੀ ਲਵੇ ਨਾ ਲੱਗੇ। ਅੱਛਾ ਬਾਈ ਜੀ, ਕੀ ਲੱਗਦਾ ਫਿਰ?
ਵਧੀਆ ਜੀ।
ਕਿਹੜੀ ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ?
ਆਮ ਪਾਰਟੀ ਦਾ ਵਧੀਆ ਕੰਮ ਲੱਗਾ ਜੀ, ਚੰਗਾ ਜੀ।
ਸਾਰੇ ਆਮ ਵਾਲੇ ਹੋ? ਪਿੰਡ ਦੀ ਹਵਾ ਕੀ ਕਹਿੰਦੀ ਹੈ?
ਹਾਂਜੀ ਹਾਂਜੀ, ਵਧੀਆ, ਇਸ ਤਰ੍ਹਾਂ ਹੀ ਆਮ ਪਾਰਟੀ ਦੀ।
ਆਮ ਆਦਮੀ ਪਾਰਟੀ।
ਹਾਂਜੀ ਹਾਂਜੀ।
ਇਹੋ ਜਿਹਾ ਕੀ ਘੋਲ ਕੇ ਪਿਆ ਤਾਂ?
ਬਸ ਜੀ ਵਧੀਆ, ਨਹਿਰ ਦਾ ਪਾਣੀ ਚੰਗਾ ਦੇਤਾ ਜੀ, ਵਧੀਆ ਲੈ- ਲਾਈਟ ਲੂਟ ਦਿੱਤੀ, ਬਾਕੀ ਬਾਕੀ ਮੁੰਡੇ ਵਧੀਆ ਪੜ੍ਹੀ ਜਾਂਦੇ ਆ।
ਹੈ ਕੱਲੇ ਪਾਣੀ ਨੂੰ ਕੱਲੀ ਪਾਣੀ ਨੂੰ ਵੋਟ ਪਾ ਦੋਗੇ?
ਨਹੀਂ ਜੀ, ਵਧੀਆ ਕੰਮ ਹੋਰ ਵੀ ਚੱਲੀ ਜਾਂਦੇ ਵਧੀਆ ਸੋਹਣੇ।
ਅੱਛਾ, ਹੋਰ ਵੀ ਵਧੀਆ ਚੱਲਦੇ ਆ।
ਹਾਂ ਹਾਂਜੀ।
ਅੱਛਾ, ਕਿਵੇਂ ਦੇਖਦੇ ਹੋ ਬਜ਼ੁਰਗੋ?
ਠੀਕ ਆ ਜੀ।
ਕਿਹੜੀ ਪਾਰਟੀ ਦਾ ਕੰਮ ਵਧੀਆ ਲੱਗਿਆ?
ਇਸੇ ਪਾਰਟੀ, ਆਮ ਪਾਰਟੀ ਦੇ।
ਹੈ?
ਇਸੇ ਆਮ ਪਾਰਟੀ ਦੇ ਵਧੀਆ।
ਪਿੰਡ 'ਚ ਕਿੰਨੀ ਵੋਟ ਹੈ?
ਸਾਰੇ ਇੰਨੇ ਹੀ ਆ ਜੀ।
ਪਿੰਡ 'ਚ ਵੋਟ ਬਹੁਤ ਆ ਜੀ ਉਹਨਾਂ ਦੀ।
ਅੱਛਾ ਅੱਛਾ।
ਹਾਂ, ਅੱਗੇ ਨਹੀਂ ਤਾਂ ਆਮ ਪਾਰਟੀ ਨੂੰ ਪੁੱਛਦਾ ਹੀ ਨਹੀਂ ਸੀ, ਜਦੋਂ ਸਾਰੀ ਜਿੱਤ ਕੇ ਗਿਆ ਇੱਥੋਂ।
ਹੂੰ।
ਆਮ ਪਾਰਟੀ ਜਿੱਤਾਇਆ ਸਾਰੇ।
ਅੱਛਾ ਬਾਈ ਜੀ, ਕੀ ਦੇਖਦੇ ਹੋ ਫਿਰ?
ਹਾਂਜੀ।
ਠੀਕ ਹੈ, ਵਧੀਆ ਜੀ, ਬਹੁਤ ਵਧੀਆ।
ਕਿਹਦੀ ਬੱਲੇ ਬੱਲੇ ਇੱਥੇ?
ਇੱਥੇ ਆਮ ਪਾਰਟੀ ਦੀ ਹੋ ਗਈ ਜੀ ਬੱਲੇ ਬੱਲੇ।
ਅੱਛਾ, ਕਿਉਂ, ਇਹੋ ਜਿਹਾ ਕੀ ਕਰਤਾ?
ਹਾਂਜੀ, ਬਾ ਬਹੁਤ ਵਧੀਆ ਕੰਮ ਕਰੇ ਇਹਨਾਂ, ਬਹੁਤ ਵਧੀਆ ਦੇਣ ਦਾ ਪਾਣੀ ਧਾਣੀ ਵਾਧੂ, ਲਾਈਟ ਵਾਧੂ ਜੀ।
ਹੂੰ ਹੂੰ। ਅੱਛਾ, ਤਾਂ ਇਸੇ ਤਰ੍ਹਾਂ ਹੁਣ ਪਿੰਡ ਸੰਘੇ ਦੇ ਵਿੱਚ ਜਿਹੜੀ ਚਰਚਾ ਉਹ ਤੁਸੀਂ ਵੀ ਸੁਣੀ ਆ, ਲੋਕ ਕੀ ਕਹਿੰਦੇ ਨੇ, ਲੋਕਾਂ ਦੀ ਰਾਏ ਕਰੀਏ ਤੁਹਾਡੇ ਸਾਹਮਣੇ ਤੇ ਆਪਣੀ ਰਾਏ ਕਰਿਓ ਕਮੈਂਟਾਂ ਸਾਂਝੀ।
ਹਾਂਜੀ।
ਮਿਲਦੇ ਆ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ, ਧੰਨਵਾਦ।